ਵੱਜ ਗਏ ਕਿਰਾਂ ਦਿਖਾਇਓ ਬਈ ਟਾਈਮ ਕਿੰਨੇ।
ਦੇਖੋ, ਛੇ ਵੱਜ ਚੁੱਕੇ ਨੇ।
ਸ਼ਾਮ ਦੇ ਪੂਰੇ ਸਹੀ ਛੇ ਵੱਜ ਚੁੱਕੇ ਨੇਗੇ ਤੇ ਕੱਟੇ ਛੱਡਣ ਲੱਗੀ, ਬੱਚੇ ਛੱਡਣ ਲੱਗ ਗਏ।
ਹਾਂਜੀ।
ਮੈਸਾਂ ਚੋਣ ਦਾ ਜਿਹੜਾ ਟਾਈਮ ਹੈਗਾ ਉਹ ਛੇ ਵਜੇ ਹੈਗਾ। ਤੇ ਹੋ ਸਕਦਾ ਮੇਰੀ ਵੀਡੀਓ ਦੇ ਵਿੱਚ ਆਵਾਜ਼ ਆ ਜਿਹੜੀ ਘੱਟ ਆਵੇ, ਤੇ ਕਿਉਂਕਿ ਮੱਝਾਂ ਦੇ ਕੋਲ ਬੈਠੇ ਹੈਗੇ ਆਪਾਂ, ਮੱਝਾਂ ਦੇ ਮਗਰ, ਕਿਉਂਕਿ ਜੇ ਉੱਚੀ ਬੋਲਾਂਗੇ ਮੱਝਾਂ ਡਰਨਗੀਆਂ ਵੀ ਜਾਂ ਪਸ਼ੂ ਹੱਲ ਵੀ ਸਕਦਾ, ਉਹਦੇ ਕਰਕੇ ਵੀ ਆਪਾਂ ਥੋੜ੍ਹਾ ਜਿਹਾ ਹੌਲੀ ਬੋਲ ਰਹੇ ਹੈਗੇ। ਤੇ ਆਹ ਦੇਖ ਸਕਦੇ ਹੋ ਹੁਣ ਬਈ, ਹੁਣ ਹੈਗੀ ਇਹ ਕੱਚੀ ਚਵਾਈ, ਇੱਕ ਚਵਾਈ ਹੋਈ ਹੈਗੀ ਸ਼ਾ ਅੱਜ ਸਵੇਰੇ, ਇੱਕ ਹੋਈ ਹੈਗੀ ਹੁਣ ਹੋ ਰਹੀ ਹੈ ਜਿਹੜੀ ਦੂਜੀ।
ਅੰਦਰ ਮੈਂ ਚਵਾਈ ਕਰਾਈ ਜਾਂਦਾ, ਇੱਥੇ ਚਵਾਈ ਦੇ ਲੈ ਕੇ ਆਉਂਗਾ। ਹਾਂ, ਅੰਦਰ ਬੈਠਾ ਜੀ ਮੈਂ।
ਕੱਚੀਆਂ ਚਵਾਈਆਂ ਦੋ ਨੇਗੀਆਂ।
ਆਉਂਗਾ ਆਉਂਗਾ ਮੈਂ ਇੱਥੇ ਆਉਂਗਾ, ਮੈਂ ਚਵਾਈ ਕਰਾ
ਹੁਣ ਜਿਹੜਾ ਕੀ ਹੈਗਾ, ਪਸ਼ੂਆਂ ਦੇ ਥਣ ਖਾਲੀ ਕਰਨੇ ਹੈਗੇ। ਥਣ ਖਾਲੀ ਹੋ ਕੇ ਤੇ ਦੁੱਧ ਨੋਟ ਹੋਊਗਾ, ਪਰ ਇਹ ਚਵਾਈ ਹੈ ਜਿਹੜੀ ਉਹ ਕੱਚੀ ਹੈਗੀ ਵੀ ਇਹ ਪ- ਪੱਕੀ ਚਵਾਈ ਨਹੀਂ ਆਪਾਂ ਇਹਨੂੰ ਗਿਣਦੇ ਹੈਗੇ, ਤੇ ਵੀ ਦੁੱਧ ਨੋਟ ਜ਼ਰੂਰ ਕਰਨਗੇ ਪਰ ਬਾਈ ਹੋਰੀ। ਲਓ ਬਾਈ, ਤੇ ਸਾਰੇ ਬਾਈਆਂ ਨੇ ਬੱਚੇ ਨੇ ਜਿਹੜੇ ਛੱਡ ਰੱਖੇ ਨੇ ਆਪਦੇ। ਇਹ ਬਈ ਆ ਜਿਵੇਂ ਉਹ ਦੋ ਮੱਝਾਂ ਖੜੀਆਂ ਨੇ, ਉਹਨਾਂ ਦਾ ਬਾਈ ਕੀ ਉਹ?
ਤੇ ਮੇਰੇ ਇਕੱਲੇ ਇਕੱਲੇ ਚਵਾਈ ਇੱਕ ਬੰਦਾ ਉਹਨਾਂ ਕੋਲੇ।
ਅੱਛਾ, ਇੱਕ ਮੱਝ ਲਵੇ ਇੱਕ ਬੰਦਾ।
ਹਾਂ, ਵੀਹ ਵੀਹ ਮਿੰਟਾਂ ਦੇ ਗੈਪ ਨਾਲ ਚਵਾਈ ਲੱਗੂ ਉਹਨਾਂ ਦੀ।
ਠੀਕ ਆ ਬਾਈ।
ਹੈਂ, ਉਹੀ ਟਾਈਮ ਹੁਣ, ਉਹੀ ਟਾਈਮ ਕੱਲ੍ਹ ਨੂੰ ਸੁਬਾਹ, ਉਹੀ ਕੱਲ੍ਹ ਨੂੰ ਸ਼ਾਮ ਨੂੰ, ਉਸੇ ਉਸੇ ਟਾਈਮ 'ਤੇ ਚਵਾਈ ਹੋਊਗੀ।
ਠੀਕ ਆ ਬਾਈ, ਜਿਵੇਂ ਹੁਣ ਲਾ ਲਓ ਵੀ ਜਿਹਦੀ ਛੇ ਵੀਹ 'ਤੇ ਸਟਾਰਟ ਹੋਈ ਅੱਜ, ਉਹਦੀ ਸਵੇਰੇ ਵੀ ਛੇ ਵੀਹ 'ਤੇ ਹੋਊ।
ਹਾਂ, ਛੇ ਵੀਹ 'ਤੇ ਹੋਊਗੀ। ਜੇ ਜੇ ਛੇ ਚਾਲੀ ਤਾਂ ਛੇ ਚਾਲੀ 'ਤੇ ਹੋਊਗੀ।
ਠੀਕ ਆ ਬਾਈ, ਠੀਕ ਆ।
ਉਹਨਾਂ ਕੋਲੇ ਬੰਦਾ ਚਵਾਈ ਵਾਲਾ ਇੱਕ ਤੇ ਮੱਝਾਂ ਤਿੰਨ ਨੇ ਜੀ ਉਹਨਾਂ ਕੋਲੇ।
ਚਵਾਈ ਠੀਕ ਆ ਬਾਈ, ਠੀਕ ਆ ਜੀ। ਵੀ ਇੱਕ ਚਵਾਈ ਵਾਲਾ ਬੰਦਾ ਤੇ ਮੱਝਾਂ ਤਿੰਨ ਨੇ। ਠੀਕ ਆ। ਲਓ ਬਾਈ, ਤੁਸੀਂ ਦੇਖ ਸਕਦੇ ਹੋਗੇ ਤੇ ਬਾਈ ਹੋਰਾਂ ਨੇ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਦੇਈ ਜਾਂਦੇ ਨੇ। ਕਮੇਟੀ ਮੈਂਬਰ ਆ ਜਿਹੜੇ ਬਾਈ ਆਪਣੇ ਨਾਲ ਬੈਠਾ ਹੈਗਾ। ਤੇ ਬਾਈ ਨਾਮ ਕੀ ਆ ਆਪਣਾ?
ਹੈਂ, ਮੇਰਾ ਨਾਮ ਰਮਨਦੀਪ ਸਿੰਘ ਜੀ।
ਨਾਮ ਕੀ ਆ ਆਪਣਾ? ਰਮਨਦੀਪ ਸਿੰਘ। ਤੇ ਆ ਬਾਈ ਹੈਗਾ, ਦੇਖ ਸਕਦੇ ਹੋ, ਕਮੇਟੀ ਮੈਂਬਰ ਆ ਬਾਈ, ਤੇ ਇਹਦੀ ਡਿਊਟੀ ਲੱਗੀ ਹੋਈ ਹੈ ਚਵਾਈ ਦੇ ਉੱਤੇ। ਤੇ ਆਪਾਂ ਇਸੇ ਬਾਈ ਦੇ ਕੋਲੋਂ ਆਪਾਂ ਜਿਹੜੀ ਸਾਰੀ ਜਾਣਕਾਰੀ ਲੈ ਰਹੇ ਹਾਂ ਚਵਾਈ ਦੇ ਰਿਲੇਟਡ ਜੋ ਵੀ ਜਾਣਕਾਰੀ ਹੈਗੀ, ਦੇਖ ਸਕਦੇ ਹੋ। ਤੇ ਬਈ ਤਿੰਨ ਕੁ ਮੱਝਾਂ ਨੀਲੀ ਰਾਵੀ ਦੇ ਵਿੱਚ ਨੇ ਤੇ ਦਸ ਬਾਰਾਂ ਕੁ ਮੱਝਾਂ ਜਿਹੜੀਆਂ ਮੋਹਰਾਂ ਦੇ ਵਿੱਚ ਨੇ, ਹਨਾ ਬਾਈ? ਇੰਨੀ ਕੀ ਦਸ ਬਾਰਾਂ ਕੀ ਨੇ?
ਹਾਂ, ਆਪਾਂ ਪੰਦਰਾਂ ਕੁ ਹੋਣਗੇ।
ਪੰਦਰਾਂ ਕੁ ਵੀ, ਲਗਭਗ ਪੰਦਰਾਂ ਕੁ ਵੀ ਮੱਝਾਂ ਦਾ ਐਸਟੀਮੇਟ ਆ ਵੀ ਇੰਨੀਆਂ ਕੁ ਮੱਝਾਂ ਨੇ ਬਾਰਾਂ ਤੋਂ ਪੰਦਰਾਂ ਦੇ ਵਿੱਚ ਜਿਹੜੀਆਂ ਮੋਹਰਾਂ ਦੇ ਵਿੱਚ ਮੱਝਾਂ ਆਈਆਂ ਹੋਈਆਂ ਨੇ, ਤੇ ਤਿੰਨ ਨੀਲੀ ਰਾਵੀ, ਬਾਕੀ ਦੁੱਗੀਆਂ ਝੋਟੀਆਂ ਨੇਗੀਆਂ ਜੀ।
ਬਾਕੀ ਝੋਟੀਆਂ ਆਈਆਂ ਦੁੱਗੀਆਂ।
ਇਹ ਵੱਡੀਆਂ ਮੱਝਾਂ ਦੇ ਵਿੱਚ ਨੇ ਵੀ ਉਹ ਘੱਟ ਨੇ, ਦੁੱਗੀਆਂ ਝੋਟੀਆਂ ਦੇ ਵਿੱਚ ਹੀ ਮਿਕਸ ਜਿਹੇ ਪਸ਼ੂ ਨੇਗੇ। ਤੇ ਦੇਖ ਸਕਦੇ ਹੋ ਤੁਸੀਂ ਬਾਈ, ਤੇ ਸਾਰਾ ਚੱਲ ਰਿਹਾ ਹੈਗਾ ਕੰਮ। ਤੇ ਚਵਾਈ ਆਪਾਂ ਤੁਹਾਨੂੰ ਸਾਰੀ ਨਾਲ ਨਾਲ ਦਿਖਾਈ ਜਾਵਾਂਗੇ। ਤੇ ਵੀਡੀਓ ਨੂੰ ਆਪਾਂ ਕਰਦੇ ਹਾਂ ਪਾਉ ਪਾਊਜ਼ ਤੇ ਵਿੱਚ। ਉਹ ਦੇਖੋ ਬਈ, ਉੱਧਰੋਂ ਤਾਂ ਬੱਚਾ ਬੰਨ੍ਹਦਾ ਉਹਨਾਂ ਨੇ, ਤੇ ਉਹ ਤਾਂ ਬਹਿ ਗਿਆ ਬਾਈ। ਉਹ ਦੇਖੋ ਬਾਈ, ਮੱਝ ਨੇ ਪੂਰਾ ਲਾ ਲਿਆ ਉਹਨੇ।
ਹਾਂ, ਦੁੱਧ ਬਹੁਤ ਕੱਢ ਰਹੀ ਹੈ।
ਲਓ ਬਾਈ, ਤੇ ਉੱਧਰੋਂ ਉਹ ਬਾਈ ਇੱਧਰ ਬੈਠਾ ਇੱਕ ਥੱਲੇ, ਤੇ ਉਹ ਸਾਹਮਣੇ ਕੱਟਾ ਛੱਡਿਆ ਹੋਇਆ ਹੈਗਾ, ਉਹ ਥੱਲੇ ਖੜਾ ਹੈਗਾ ਬੱਚਾ। ਤੇ ਇੱਧਰ ਉਹ ਬੈਠਾ ਬਾਈ ਇੱਕ ਮੈਂਸ ਥੱਲੇ, ਇੱਕ ਇੱਧਰ ਆ ਬੈਠਾ ਨੀਲੀ ਰਾਵੀ ਥੱਲੇ ਬਾਈ, ਤੇ ਆ ਖੜਾ ਬੈਠਾ ਮੋਹਰਾ ਥੱਲੇ ਬਾਈ। ਆ ਦੇਖ ਸਕਦੇ ਹੋ ਤੁਸੀਂ ਵੀ ਕਿਵੇਂ ਜਗਾ ਰਹੇ ਨੇ। ਆਪਾਂ ਤੁਹਾਨੂੰ ਇਹੀ ਚੀਜ਼ ਦਿਖਾਵਾਂ ਵੀ ਮੱਝ ਦੇ ਜਿਹੜੇ ਥਣ ਨੇ ਉਹ ਖਾਲੀ ਹੋ ਚੁੱਕੇ ਨੇ ਪੂਰੇ।
ਵੀ ਆਪਾਂ ਕਹਿੰਦੇ ਧਾਰਾਂ ਵੀ ਨਹੀਂ ਰਹਿਣੀਆਂ, ਵੀ ਪੰਜ ਚਾਰ ਧਾਰਾਂ ਤਾਂ ਚਲੋ ਰਹਿ ਜਾਂਦੀਆਂ ਨੇ, ਕੋਈ ਉਹ ਨਹੀਂ ਹੁੰਦਾ ਵੀ ਕਈ ਵਾਰ ਦੁੱਧ ਨਾ ਬੰਦੇ ਵੱਧ ਛੱਡ ਦਿੰਦੇ ਨੇ ਵਿੱਚ। ਉਹ ਚੀਜ਼ ਦੀ ਆਪਾਂ ਤੁਹਾਨੂੰ ਪੂਰੀ ਤਸੱਲੀ ਕਰਾਵਾਂਗੇ ਵੀ ਦੁੱਧ ਕਿੰਨਾ ਕੁ ਛੱਡਿਆ ਗਾ ਜਾਂ ਵੀ ਚੋਈਆਂ ਨੇ ਕਿ ਨਹੀਂ ਛੱਡੀਆਂ ਹੈਗੀਆਂ ਬਾਈ ਹੋਰੀ, ਤਾਂ ਕਰਕੇ ਵੀ ਇਕੱਲੀ ਇਕੱਲੀ ਮੈਂਸ ਲਵੇ ਬੰਦਾ ਇਕੱਲਾ। ਜਿਵੇਂ ਹੁਣ ਆਹ ਬਾਈ ਇਹ ਦੋ ਮੈਸਾਂ ਕੋਲ ਇੱਕ ਜਣਾ ਬੈਠਾ ਗਾ, ਕਿਉਂਕਿ ਦੋ ਮੈਸਾਂ ਨੂੰ ਬੰਦਾ ਇੱਕ ਜਣਾ ਆਰਾਮ ਨਾਲ ਦੇਖ ਲੈਂਦਾ ਵੀ ਖਾਲੀ ਆ ਕਿ ਨਾ ਖਾਲੀ ਆ। ਉਹ ਦੇਖ ਸਕਦੇ ਹੋ। ਤੇ ਉਹਨੇ ਵੀ ਮੱਝ ਨੇ ਲਾ ਲਿਆ ਬਈ ਪੂਰਾ। ਉਹ ਦੇਖੋ ਬਾਈ, ਸਾਰੇ ਚੋਈ ਜਾਂਦੇ ਨੇ ਤੇ ਲਾਗੇ ਚੋਣ ਉਹਨੇ ਵੀ ਬਾਈ ਨੇ ਬੰਨਤੀ ਕੱਟੀ। ਤੇ ਆ ਬਾਈ ਹਲੇ ਚੰਘਾਉਣ ਲੱਗ ਰਿਹਾ ਹੈਗਾ। ਇਹਨਾਂ ਦੀ ਮੱਝ ਜਿਹੜੀ ਉਹ ਡੋਕਾ ਕਰਨ ਲੱਗ ਗਈ ਸੀ, ਉਹਦੇ ਕਰਕੇ ਵੀ ਪਤਾ ਨਹੀਂ ਲੱਗਦਾ ਹੈਗਾ ਚੰਗੀ ਤਰ੍ਹਾਂ ਲਾਹੇ ਨਾ ਲਾਹੇ ਦਾ। ਤੇ ਲਓ ਬਾਈ, ਇਹ ਵੀ ਬਾਈ ਲੱਗ ਗਿਆ ਚੋਣ ਹੁਣ। ਤੇ ਦੇਖ ਸਕਦੇ ਹੋ ਤੁਸੀਂ ਵੀ ਥੋੜ੍ਹਾ ਲਾਈਟ ਪੈਂਦੀ ਸੀ ਕੈਮਰੇ ਦੇ ਉੱਤੇ ਕਰਕੇ ਆਪਾਂ ਰੱਖ ਲਿਆ ਹੱਥ।
ਵੀਰੇ ਤੰਬੂ ਤੋਂ ਪਰੇ ਹੋ ਜਾਓ ਸਾਈਡ ਤੇ ਵੀਰੇ ਮੱਝਾਂ।
ਬਾਈ ਜਿਹੜੀ ਧਾਰ ਚੋਣ ਲੱਗ ਗਿਆ ਉਹ, ਉੱਧਰ ਵੀ ਕੱਢੀ ਜਾਂਦੇ ਆ ਧਾਰ। ਤੇ ਉਹ ਬਾਈ ਇੱਕ ਬਾਈ ਹੈ ਜਿਹੜਾ ਤਿੰਨ ਮੱਝਾਂ ਲੈ ਕੇ ਆਇਆ, ਤਾਂ ਕਰਕੇ ਵੀ ਉਹਨਾਂ ਦੀ ਚਵਾਈ ਹੈ ਜਿਹੜੀ ਵੀ ਵਾਰੀ ਵਾਰੀ ਨਾਲ ਤਿੰਨ ਵਾਰਾਂ 'ਚ ਹੋਊਗੀ, ਕਿਉਂਕਿ ਤਿੰਨ ਮੱਝਾਂ ਨੇ, ਬੰਦਾ ਧਾਰ ਕੱਢਣ ਵਾਲਾ ਇੱਕ ਆ ਉਹਨਾਂ ਕੋਲੇ, ਤੇ ਇਹ ਚੀਜ਼ ਦਾ ਚੱਕਰ ਹੈਗਾ। ਤੇ ਬਾਕੀ ਵੀ ਜਿਹੜੇ ਇੱਕ ਇੱਕ ਮੱਝ ਲੈ ਕੇ ਆਏ ਨੇ ਉਹ ਆਪਦੇ ਹਿਸਾਬ ਨਾਲ ਉਸ ਹਿਸਾਬ ਨਾਲ ਕੱਢੀ ਜਾਂਦੇ ਨੇ, ਦੋ ਦੋ ਵਾਲੇ ਉਸ ਹਿਸਾਬ ਨਾਲ, ਤਾਂ ਸਿਸਟਮ ਆ ਗਿਆ ਸਾਰਾ। ਤੇ ਆਹ ਦੇਖ ਸਕਦੇ ਹੋ ਬਾਈ, ਤੇ ਕੈਪਚਰ ਕਰਨ ਵਾਸਤੇ ਬਾਕੀ ਦੇਖ ਇਹਨਾਂ ਦੇ ਕੈਮਰੇ ਲੱਗੇ ਹੋਏ ਨੇ ਬਾਈ, ਕੈਮਰੇ ਥੱਲੇ ਚਵਾਈ ਹੋ ਰਹੀ ਆ, ਉਹ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਬਾਈ, ਲਓ ਬਾਈ, ਤੇ ਲਓ ਜੀ, ਤੇ ਉੱਧਰ ਉਹ ਬੈਠਾ ਬਾਈ ਕੱਢੀ ਜਾਂਦਾ ਧਾਰਾ। ਲਓ ਜੀ,
ਕੀ ਹੈ?
ਲਓ ਬਈ, ਆ ਵੀ ਬਾਈ ਲੱਗ ਗਿਆ ਤਾਂ ਕੱਢਣ ਧਾਰ। ਤੁਹਾਨੂੰ ਤਾਂ ਬਾਲਟੀ 'ਚ ਧਾਰਾਂ ਪੈਂਦੀਆਂ ਦਿਖਾ ਦਿੰਦੇ ਸਾਰੀਆਂ ਜਿੰਨੀਆਂ ਕੁ ਆਪਣੇ ਕੈਮਰੇ 'ਚ ਆਉਣਗੀਆਂ। ਲਓ ਜੀ, ਲਓ ਬਈ, ਚਵਾਈ ਜਿਹੜੀ ਚੱਲੀ ਜਾਂਦੀ ਹੈ ਕਿੱਥੇ। ਉਹ ਦੇਖੋ ਬਾਈ ਨੇ ਬਾਲਟੀ ਜਿਹੜੀ ਟੀਸੀ ਤੱਕ ਲਾਉਣੀ ਵਾਲੀ ਕਰ ਰੱਖੀ ਆ। ਤੇ ਉੱਧਰੋਂ ਬਾਈ ਪ੍ਰਗਟ ਲੱਗ ਰਿਹਾ ਨੀਲੀ ਰਾਵੀ ਤੇ, ਤੇ ਵੀ ਧਾਰ ਜਿਹੜੀ ਕੱਢਣ ਵਾਲੀ ਹੋ ਗਈ। ਤੇ ਟਾਈਮ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਲਗਭਗ ਸੱਤ ਕੁ ਮਿੰਟ ਹੋਏ ਨੇ, ਛੇ ਵੱਜ ਕੇ ਸੱਤ ਅੱਠ ਕੁ ਮਿੰਟ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਆ ਬਾਕੀ ਬਾਈ ਦੇਖੋ ਬਾਲਟੀ ਬਾਈ ਕਿੰਨੇ ਗੇਰਾਂ ਸਿਰੇ ਲਾਤੀ। ਤੇ ਉੱਧਰੋਂ ਬਾਈ ਉਹ ਚੱਲੀ ਜਾਂਦਾ ਬਾਈ ਚੋਈ ਜਾਂਦਾ, ਤੇ ਬਾਕੀ ਇੱਧਰ ਸਾਰਾ ਚੱਲੀ ਜਾਂਦਾ ਗਾ।
ਤਾਂ ਜਿਹੜੀ ਮਗਰਲੀ ਟੀਮ ਉਹ ਤਾਂ ਨਹੀਂ ਬੰਦਾ ਦੇਖਦਾ ਬੰਦੇ ਵੀ ਕਿੱਥੋਂ ਚੱਲਿਆ ਹੋਇਆ ਬੰਦਾ, ਉਹ ਨਹੀਂ ਦੇਖਦਾ।
ਹਾਂ, ਪਹਿਲਾਂ ਹੁਣ ਐਵੇਂ ਡੈਡੀ ਕਰਦੇ ਰਹੇ ਨੇ। ਮੈਂ
ਕਿਉਂਕਿ
ਨਿਚੋੜ ਦੇ, ਨਿਚੋੜ ਦੇ, ਨਿਚੋੜੀ ਚੱਲ ਜਮਾ, ਨਿਚੋੜੀ ਚੱਲ ਹਾਲ ਤਾਂ ਮੈਂ ਨਿਚੋੜੀ ਚੱਲ ਮਾਲ, ਕੁਛ ਨਹੀਂ ਹੁੰਦਾ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਖਿੱਚ ਦੇ, ਖਿੱਚ ਖਿੱਚ।
ਨਿਚੋੜ ਦੇ ਬਾਈ ਥਣ। ਉਹ ਦੇਖੋ ਬਾਈ ਕੇਰਾਂ ਬਾਈ ਧਾਰ।
ਆ ਜਾ, ਜੇ ਹੈਗੀ ਆ ਤਾਂ ਦੱਸ ਮੈਨੂੰ, ਮੈਂ ਤਾਂ ਖਿੱਚਦਾ ਜਿੰਨੀ ਆ ਸਾਰੀ ਖਿੱਚ, ਸਾਰੀ ਖਿੱਚ ਦੇ
ਆਹ ਦੇਖੋ ਬਾਈ, ਦੋ ਚਾਰ ਧਾਰਾਂ ਵੀ ਬਾਈ ਕਮੇਟੀ ਵਾਲੇ ਕਹਿੰਦੇ ਵੀ ਛੱਡਣੀਆਂ ਨਹੀਂ ਹੈਗੀਆਂ ਵਿੱਚ। ਆਹ ਦੇਖੋ ਸਾਰੀਆਂ ਤਿੰਨ ਕੁ ਧਾਰਾਂ ਸੀਗੀਆਂ ਇੱਕ ਥਣ ਦੇ ਵਿੱਚ ਤੇ ਉਹਦੇ ਵਿੱਚ ਵੀ ਤਿੰਨ ਹੀ ਸੀ ਬਾਈ।
ਨਾ ਨਾ ਸਹੀ ਗੱਲ।
ਲਓ ਬਾਈ, ਤਿੰਨ ਤਿੰਨ ਧਾਰਾਂ ਵੀ ਨਹੀਂ, ਕਮੇਟੀ ਮੈਂਬਰ ਵੀ ਇੰਨੀ ਸਖਤਾਈ ਕਰ ਰਹੇ ਆ ਵੀ। ਆਹ ਦੇਖੋ ਬਾਈ, ਲਓ ਬਾਈ, ਹੁਣ ਸਾਰਾ ਤੁਹਾਡੇ ਸਾਹਮਣੇ ਚਾਰੇ ਥਣ ਨਿਚੋੜ ਤੇ। ਆਹ ਦੇਖੋ ਬਾਈ, ਲਓ ਬਾਈ, ਧਾਰਾਂ ਧਾਰਾਂ ਵੀ ਆਪਾਂ ਕਹਿ ਲਈਏ ਵੀ ਵੀ ਉਹ ਸਾਰਾ ਚੋਈ ਜਾਂਦੇ ਨੇ, ਨਿਚੋੜੀ ਜਾਂਦੇ ਨੇ।
ਨਹੀਂ, ਉਹ ਨਹੀਂ ਜਮੀ।
ਦੇਖੋ ਬਾਈ, ਕਮੇਟੀ ਮੈਂਬਰ ਆਪ ਬਾਈ ਲੱਗ ਕੱਢ ਰਿਹਾ ਧਾਰ। ਆਹ ਦੇਖ ਸਕਦੇ ਹੋ ਬਾਈ, ਰਾਮਣ ਬਾਈ ਦਾ ਨਾਮ ਆ ਤੇ ਇਹਦੀ ਡਿਊਟੀ ਲੱਗੀ ਹੋਈ ਹੈ ਤੇ ਬਾਈ ਕਹਿੰਦਾ ਬਾਈ ਕੋਈ ਅਣਗਹਿਲੀ ਨਹੀਂ ਕਰਨ ਦੇਣੀ ਹੈਗੀ। ਲਓ ਬਾਈ, ਜਮਾ ਕੱਲਾ ਕੱਲਾ ਥਣ ਨਿਚੋੜਤਾ ਹੁਣ ਬਾਈ ਨੇ, ਆਹ ਦੇਖ ਸਕਦੇ ਹੋ ਤੁਸੀਂ। ਲਓ ਬਾਈ, ਦੁਬਾਰੇ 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 ਬਾਈ ਕਹਿੰਦਾ ਚੱਕੋ ਬਾਈ।
ਗੜਬੜ ਨਾਲ ਕੋਈ ਨਹੀਂ ਜਿੱਤਦਾ।
ਲਓ ਬਾਈ, ਤੇ ਬਾਈ ਕਹਿੰਦਾ ਜਿਹੜਾ ਮਾਲਕ ਆ ਕਹਿੰਦਾ ਬਾਈ ਗੜਬੜ ਕਰੇ ਨਾਲ ਕਹਿੰਦਾ ਕੋਈ ਨਹੀਂ ਜਿੱਤਦਾ ਹੈਗਾ। ਤੇ ਉਹ ਦੇਖੋ ਬਾਈ, ਖੜ ਜਾਓ ਬਾਈ ਦੋ ਮਿੰਟ, ਉਹਨੂੰ ਕੱਢ ਹੀ ਲਓ ਉਹਦੀਆਂ। ਉਹ ਦੇਖੋ ਬਾਈ, ਉਹਨੇ ਵੀ ਨਿਚੋੜਤੀਆਂ ਬਾਈ, ਉਹ ਦੇਖ ਸਕਦੇ ਹੋ ਤੁਸੀਂ। ਰਾਮਣ ਬਾਈ ਮੜਾਇਆ ਹੋਇਓ ਸਾਈਡ ਤੇ। ਹਾਂ ਬਾਈ, ਲਓ ਬਾਈ, ਤੇ ਉਹ ਵੀ ਨੇ ਵੀ ਬਾਈ ਨੇ ਬਾਲਟੀ ਭਰ ਲਈ ਤੇ ਉਹ ਵੀ ਨਿਚੋੜਨ ਲੱਗ ਰਿਹਾ ਪੂਰਾ।
ਹੂੰ ਹੂੰ ਕੱਲ ਨੂੰ ਆ ਜੀ, ਕੱਲ ਨੂੰ ਮੰਮੀ ਵੀ
ਲਓ ਜੀ,
ਦੂਜਾ ਕੰਬਲ ਪਾਉਣਾ ਇਹ ਉਹ ਪਤਲਾ ਹੂੰ ਇਹ ਭਿੱਜੂਗਾ, ਭਿੱਜਿਆ ਹੋਇਆ ਇਹ।
ਲਓ ਬਾਈ, ਦੇਖੋ ਤੁਸੀਂ।
ਸੱਤ ਵਜੇ
ਹਾਂ, ਮੈਂ ਲਾਈ ਹੁਣ ਤਾਂ ਮਹਿੰਦੀ ਚਵਾਈ ਹੋ ਕੇ ਹਟੀ ਯਾਰ, ਤਾਂ ਲਾਈ ਮੈਂ ਠੰਡੀ ਹੁੰਦੀ।
ਸੱਤ ਵਜੇ ਤੋਂ ਬਾਅਦ ਕਰਾਂਗੇ ਅਸੀਂ ਡਿਊਟੀ ਕਰ। ਹਾਂ, ਸੱਤ ਵਜੇ ਤੱਕ ਅਸੀਂ ਨਹੀਂ ਹੱਥ ਵੀ ਲਾਉਂਦੇ, ਪਰ ਆਪਣੀ ਗੱਲਾਂ ਤਾਂ ਡਿਸਕਸ ਕਰ ਸਕਦੇ ਹਾਂ।
ਲਓ ਬਾਈ, ਧਾਰ ਦੇਖੋ ਬਾਈ, ਜਮਾ ਥਣ ਚ ਦੁੱਧ ਵੀ ਆਉਣੋਂ ਹਟ ਗਿਆ ਫੇਰ ਵੀ ਬਾਈ। ਦੇਖੋ, ਕਹਿੰਦਾ ਵੀ ਰਹਿਣਾ ਨਹੀਂ ਚਾਹੀਦਾ ਕੋਈ ਭੋਰਾ। ਲਓ ਬਾਈ, ਸਾਰਾ ਦੇਖੋ ਬਈ ਤੁਹਾਡੇ ਸਾਹਮਣੇ ਆ ਹੁਣ ਜਿਹੜੀ ਨਚ ਆਪਾਂ ਕਹਿ ਲਈਏ ਥਣ ਨਿਚੋੜਤੇ ਪੂਰੇ ਮੱਝਾਂ ਦੇ।
ਹਾਂ, ਟੈਗ ਨੰਬਰ ਕਿੰਨਾ ਇਹਦਾ?
ਲਓ ਬਾਈ, ਤੇ ਬਾਈ ਨੇ ਬੋਲ ਮਾਰਤਾ ਉਹਨੇ ਨੀਲੀ ਰਾਵੀ ਵਾਲੇ ਦੇ ਮਾਲਕ ਨੇ ਵੀ ਭਾਈ ਚੈੱਕ ਕਰ ਲਾ ਆਪਦੀ, ਵੀ ਕੋਈ ਤਸੱਲੀ ਕਰ ਲਾ ਆਪਦੀ ਜਮਾ, ਕੱਲ੍ਹ ਨੂੰ ਕਿਤੇ ਕਹਿ ਦੇ ਵੀ ਭਾਈ ਦੁੱਧ ਰਹਿ ਗਿਆ ਜਾਂ ਨਾ ਹੋਇਓ। ਬਾਈ ਸਾਈਡ ਮਾੜਾ ਜਿਹਾ। ਲਓ ਬਾਈ, ਦੇਖੋ ਬਾਈ, ਤਸੱਲੀ ਕਰੀ ਆ ਬਾਈ ਨੇ ਜਮਾ। ਉਹ ਦੇਖੋ ਬਾਈ, ਕੱਲਾ ਕੱਲਾ ਥਣ ਦੇਖੋ, ਅੱਧੀ ਅੱਧੀ ਧਾਰ ਹੀ ਨਿਕਲੀ ਅਜੇ ਤਾਂ। ਲਓ ਬਾਈ, ਚੱਕੋ ਬਾਈ, ਚੱਕੋ ਬਾਈ। ਲਓ ਬਾਈ, ਲਓ, ਆਹ ਦੇਖੋ ਬਾਈ, ਆਹ ਚਵਾਈ ਹੋ ਗਈ ਤੇ ਤੁਹਾਨੂੰ ਉੱਤੇ ਆਪਾਂ ਕੰਡੇ ਤੇ ਦਿਖਾਉਣੇ ਆ ਹੁਣ ਲਿਜਾ ਕੇ।
ਲਓ ਬਾਈ, ਕੰਡੇ ਤੇ ਲੈ ਕੇ ਜਾਂਦੇ ਆ ਤੁਹਾਨੂੰ ਹੁਣ ਆਪਾਂ, ਤੇ ਬਾਈ ਲੈ ਕੇ ਆਉਂਦਾ ਤੁਹਾਡੇ ਨਾਲ ਨਾਲ ਹੀ ਆਪਾਂ ਬਾਲਟੀਆਂ ਨੂੰ ਦਿਖਾਵਾਂਗੇ। ਆਹ ਦੇਖੋ ਬਾਈ, ਇੱਥੇ ਲਾਈਨ ਲੱਗ ਗਈ ਪੂਰੀ। ਲਓ ਬਾਈ, ਲਓ ਬਾਈ, ਇੱਥੇ ਤਲਾਈ ਚੱਲ ਰਹੀ ਹੈਗੀ, ਆਹ ਦੇਖ ਸਕਦੇ ਹੋ ਤੁਸੀਂ।
ਆਓ ਜੀ ਗੁਰਸੇਵਕ ਸਿੰਘ, ਕਿਹੜੀ ਮੱਝ ਹੈ ਬਾਈ ਜੀ? ਦੋ ਦੰਦ, ਪੰਜ ਨੰਬਰ, ਦੋ ਦੰਦ।
ਲਓ ਬਾਈ, ਲਓ ਬਾਈ ਖੜਾ।
ਪਾਓ ਜੀ, ਜ਼ੀਰੋ ਹੈ ਨਾ ਬਾਈ? ਇੱਕ ਮਿੰਟ ਰੁਕ ਜਾ ਬਾਈ ਜੀ, ਜ਼ੀਰੋ ਹੈ।
ਆਹ ਦੇਖੋ ਬਾਈ, ਜ਼ੀਰੋ।
ਆ ਜਾ ਆ ਜਾ ਆ ਜਾ। ਲਓ ਜੀ, ਦੇਖੋ ਜੀ, ਠੀਕ ਹੈ, ਓਕੇ ਹੈ ਜੀ। ਪਾਓ ਜੀ, ਪਾਓ ਪਾਓ।
ਲਓ ਬਾਈ, ਲਓ ਬਾਈ, ਲਓ ਬਾਈ, ਇਹ ਕੱਚੀ ਚਵਾਈ ਹੈਗੀ। ਕੱਚੀ ਚਵਾਈ ਦੇ ਵਿੱਚ ਅੱਠ ਕਿਲੋ ਇੱਕ ਸੌ ਸੱਠ ਗ੍ਰਾਮ ਦੁੱਧ ਹੈਗਾ। ਕੱਚੀ ਚਵਾਈ ਹੈ ਇਹ ਬਾਈ, ਪੱਕੀ ਨਹੀਂ ਹੈਗੀ ਇਹ। ਤੁਹਾਨੂੰ ਦਿਖਾਉਣਾ ਆਪਾਂ, ਬਾਈ ਮਿਣ ਰਿਹਾ ਹੈਗਾ, ਇਹਨੇ ਆਪਾਂ ਵੀਡੀਓ ਪਾਉਜ਼ ਕਰਦੇ ਹਾਂ। ਤੇ ਆਹ ਦੁੱਧ ਤੋਲ ਰਹੇ ਨੇਗੇ।
ਹਾਂਜੀ, ਵੱਡੀ ਮੱਝ ਮੋਰਾ ਜੀ, ਮੋਰਾ, ਮੋਰਾ ਮੋਰਾ ਵੱਡੀ। ਅੱਠ ਕਿਲੋ ਚਾਰ ਸੌ ਅੱਸੀ ਗ੍ਰਾਮ ਲਿਖੋ ਜੀ, ਅੱਠ ਕਿਲੋ ਚਾਰ ਸੌ ਅੱਸੀ ਗ੍ਰਾਮ।
ਆ ਚਾਰ ਸੌ ਅੱਸੀ ਗ੍ਰਾਮ ਬਾਈ।
ਦੁੱਧ ਤਾਂ ਨਹੀਂ ਬਾਈ ਜੀ ਲੈ ਕੇ ਜਾਣਾ ਪਿਆ ਤਾਂ ਜੀ? ਪਾਓ ਬਾਈ ਜੀ ਦੁੱਧ। ਆਹ ਲੈ ਦਸਤਖਤ ਕਰ ਦਿਓ। ਅੱਠ ਕਿਲੋ ਚਾਰ ਸੌ ਅੱਸੀ ਗ੍ਰਾਮ ਲਿਖ ਲਿਆ ਜੀ, ਓਕੇ ਕਰੋ ਦਸਤਖਤ।
ਲਓ ਬਾਈ, ਆ ਦੇਖੋ ਬਾਈ, ਨਾਲ ਦੀ ਨਾਲ ਕਹਿੰਦੇ ਸਾਈਨ ਵੀ ਹੋ ਰਹੇ ਨੇਗੇ। ਲਓ ਬਾਈ, ਦਿਖਾਇਓ ਬਾਈ ਆਹ ਸਾਈਨ ਕਰਿਓ ਇੱਧਰ ਨੂੰ।
ਲਓ ਜੀ, ਨਿਰਮਲ ਦੀ ਮੱਝ ਦਾ ਦੇਖੋ ਜੀ, ਪਾਓ ਜੀ।
ਲਓ ਬਾਈ, ਤੇ ਆਹ ਨਾਲ ਸਾਈਨ ਸਾਰਾ ਕੁਝ ਰਿਕਾਰਡ ਇੱਥੇ ਕਰ ਰਹੇ ਨੇ।
ਦੋ ਦੰਦ ਨੀਲੀ ਰਾਵੀ ਕਿ ਮੋਰਾ ਜੀ? ਮੋਰਾ, ਮੋਰਾ ਦੋ ਦੰਦ ਦੇਖੋ ਜੀ।
ਆ ਮੋਹਰਾ ਦੋ ਦੰਦ ਲਿਖੋ ਜੀ।
ਮਰਾ ਦੋ ਦੰਦ ਨੇ।
ਛੇ ਕਿਲੋ ਇੱਕ ਸੌ ਅੱਸੀ ਗ੍ਰਾਮ ਬਾਈ ਜੀ।
ਬੱਚੇ ਨੂੰ ਚੰਗਾ ਕੇ।
ਪੰਜ ਪੰਜ ਮਹੀਨੇ ਦੀ ਸੂਈ, ਦੋ ਦੋ ਦੰਦ ਝੋਟੀ ਮੋਰਾ, ਪੰਜ ਮਹੀਨੇ ਦੀ ਸੂਈ, ਦੋ ਮਹੀਨੇ ਦੀ ਗੱਭਣ, ਛੇ ਕਿਲੋ ਇੱਕ ਸੌ ਅੱਸੀ ਗ੍ਰਾਮ ਦੁੱਧ ਆਈ ਸ਼ਾਮ ਦਾ।
ਹਾਂਜੀ, ਇੱਕ ਟੈਗ ਨੰਬਰ।
ਲਓ ਜੀ, ਆ ਦੁੱਧ ਲੈ ਕੇ ਜਾਣਾ।
ਲਓ ਜੀ, ਇਹਨਾਂ ਨੇ ਦੁੱਧ ਪਾ ਰੱਖਿਆ ਤਾਂ ਸਾਈਡ ਤੇ ਹੋ
ਚਲੋ ਜੀ ਬਾਈ ਜੀ, ਹੋ ਜਾਓ ਸਾਈਡ ਤੇ ਹੋ ਜਾਓ ਬਾਈ ਜੀ। ਤੁਹਾਡੀ ਜਿਹਦੇ ਤੁਸੀਂ ਹੋ ਗਈ ਚਵਾਈ, ਬਿੱਟੂ ਉਧਰ ਬਹਿ ਜਾਓ ਵੀਰੇ, ਤੁਸੀਂ ਉਧਰਲੇ ਪਾਸੇ ਲੰਘ ਜਾਓ ਵੀਰਾ ਬਣ ਕੇ।
ਹੋ ਗਏ, ਮੈਂ ਤਾਂ ਉੱਥੇ ਹੀ ਮਾੜੇ ਲੰਮੇ ਖੜੋ,
ਜਿੰਨਾ ਦੀ ਚਵਾਈ ਹੋ ਗਈ, ਤੁਸੀਂ ਉਧਰ ਲੰਘ ਜਾਓ ਵੀਰਾ ਬਣ ਕੇ, ਸਾਈਡ ਤੇ ਹੋ ਜਾਓ।
ਜਿਹੜੇ ਦੀ ਚਬਾਈ ਹੋ ਕੇ ਮਾੜਾ ਸਾਈਡ ਤੇ ਹੋ।
ਲਿਆਓ ਜੀ ਬਾਲਟੀ। ਹਾਂਜੀ ਬਾਈ ਜੀ,
ਮੈਂ ਦੁੱਧ ਦੀ ਬਾਲਟੀ ਬਾਈ
ਲਓ ਬਾਈ,
ਇਹ ਆਪਣੀ ਨੀਲੀ ਰਾਵੀ ਜੀ,
ਲੈ ਕੇ ਆਇਆ ਹੈਗਾ ਹਨਾ,
ਆਪਣੇ ਪਿੰਡ ਵਾਲਾ ਆ ਗਿਆ ਬਾਈ।
ਵੱਡੀ ਮੱਝ ਨੀਲੀ ਰਾਵੀ। ਓਕੇ ਸਿਰੇ ਜੀ, ਨੀਲੀ ਰਾਵੀ ਵੱਡੀ ਮੱਝ।
ਤੇ ਆ ਹੁਣ ਬਾਲ ਇੱਧਰਲੀ ਬਾਲਟੀ ਉੱਧਰਲੀ ਬਾਲਟੀ 'ਚ ਦੁੱਧ ਪਾਉਣਗੇ ਤੇ ਕੰਡੇ ਤੇ ਮਿਣਿਆ ਜਾਊਗਾ, ਜ਼ੀਰੋ ਆ ਇਹ।
ਟੈਗ ਨੰਬਰ ਦੱਸੋ ਬਾਈ ਜੀ। ਆਹ ਦੇਖੋ ਜੀ, ਜ਼ੀਰੋ ਹੈ। ਓਕੇ ਜੀ, ਪਾਓ ਜੀ।
ਹਾਂਜੀ ਹਾਂ, ਜਿੰਨੀ ਜ਼ਰੂਰਤ ਹੈ ਬਾਈ ਲੈ ਜਾਊਗਾ। ਲਓ ਜੀ, ਅੱਠ ਕਿਲੋ ਇੱਕ ਸੌ ਸੱਠ ਗ੍ਰਾਮ ਹੈ ਬਾਈ ਜੀ।
ਅੱਠ ਕਿਲੋ ਇੱਕ ਸੌ ਸੱਠ ਗ੍ਰਾਮ।
ਇਹ ਵੱਡੀ ਨੀਲੀ ਰਾਵੀ ਦਾ ਜੀ।
ਵੱਡੀ ਨੀਲੀ Okay okay.
ਹਾਂਜੀ ਹਾਂਜੀ।
ਅੱਠ ਕਿਲੋ ਇੱਕ ਸੌ ਸੱਠ ਗ੍ਰਾਮ ਆ ਬਾਈ।
ਸੱਠ ਗ੍ਰਾਮ ਜੀ।
ਨੀਲੀ ਰਾਵੀ ਦਾ। ਲਓ ਬਈ, ਆ ਦੇਖੋ, ਨਾਲ ਦੀ ਨਾਲ ਸਾਈਨ ਹੋ ਰਹੇ ਨੇ। ਲਓ ਬਈ, ਨਾਲ ਦੀ ਨਾਲ ਸਾਈਨ ਹੁੰਦੇ ਨੇ ਤੇ ਆ ਕੰਡੇ ਵਾਲੀ ਤਲਾਈ ਹੋ ਗਈ ਬਾਈ ਇੱਥੇ।
ਜਾ ਰਿਹਾ ਮਿਲਕਿੰਗ ਜਿਹੜੀ ਹੈਗੀ ਆ ਉਹ ਚੱਲੂਗੀ।
ਜਿੰਨਾ ਲੋੜ ਹੈ ਦੱਸ ਦੀ ਵੀਰੇ, ਕੋਈ ਚੱਕਰ ਨੀ। ਪਾ ਲਓ, ਪਾ ਲਓ, ਪਾ ਲਓ, ਕੋਈ ਗੱਲ ਨੀ। ਚੱਕ ਪਾ ਬਾਈ, ਉਧਰ ਘਰ ਬਾਲਟੀ ਖਾਲੀ।
ਲਓ ਬਾਈ।
ਉਹ ਸਵੇਰ ਤੋਂ ਚਾਲੂ ਹੈ ਜੀ। ਹਾਂਜੀ, ਅੱਜ ਕੱਚੀ ਚਵਾਈ ਹੈ, ਕੱਲ੍ਹ ਤੋਂ ਪੱਕੀ ਚਵਾਈ ਹੈ। ਇਹ ਨਹੀਂ, ਇਹ ਨਹੀਂ,
ਇਹ ਕੱਚੀ ਚਵਾਈ ਹੈ ਜੀ ਬਾਈ, ਪੱਕੀ ਚਵਾਈ ਜਿਹੜੀ ਕੱਲ ਸਵੇਰ ਤੋਂ
ਇੱਕ ਮਿੰਟ ਮਾੜਾ ਬਾਈ ਜੀ, ਮਾੜਾ ਮਗਰ ਹੋ ਜਾ ਵੀਰਾ ਬਣ ਕੇ, ਬੇਨਤੀ ਹੈ। ਹਾਂਜੀ, ਦੋ ਬਾਈ ਦੋ, ਦੋ ਨੰਬਰ ਨੀਲੀ ਰਾਵੀ ਜੀ। ਪਾਓ ਜੀ ਪਾਓ, ਜ਼ੀਰੋ ਹੈ ਮੇਰਾ ਤੁਹਾਨੂੰ। ਪਾਓ ਜੀ।
ਇਹ ਬਾਈ ਤਰੀਕ ਦੀ ਸ਼ਾਮ ਦੀ ਚਵਾਈ ਆ ਬਾਈ, ਨੋਟ ਕਰ ਲਿਓ ਸੀ। ਤੇ ਸੱਤ ਕਿਲੋ ਸੱਤ ਸੌ ਗ੍ਰਾਮ, ਪੂਰਾ ਸੱਤ ਸੌ ਗ੍ਰਾਮ ਆ, ਸੱਤ ਕਿਲੋ ਸੱਤ।
ਸੱਤ ਸੌ ਗ੍ਰਾਮ ਜੀ। ਹਾਂਜੀ, ਦੁੱਧ ਰੰਗ ਲੈ ਕੇ ਜਾਣੇ ਜੋ। ਇੱਕ ਮਿੰਟ, ਆ ਲਿਖ ਰਿਹਾ ਸੱਤ ਕਿਲੋ ਸੱਤ ਸੌ ਗ੍ਰਾਮ। ਲੈ ਬਾਈ।
ਦਾ ਹੁੰਦਾ ਉਹ ਲੈ ਜਾਂਦਾ, ਨਹੀਂ ਬਾਈ ਹੋਰੀ ਇੱਥੇ ਢੋਲ ਚ ਪਾ ਲੈਂਦੇ ਨੇਗੇ। ਦੇਖ ਸਕਦੇ ਤੁਸੀਂ ਬਾਈ, ਇੱਧਰ ਮੱਝਾਂ ਗਾਲਾ ਗੂਲਾ ਕਰੀ ਜਾਂਦੀਆਂ ਨੇ ਸਾਰੀਆਂ ਤੇ ਕੁਝ ਕੁ ਚਵਾਈਆਂ ਹੋ ਗਈਆਂ, ਕੁਝ ਕੁ ਰਹਿੰਦੀਆਂ ਨੇ ਹਲੇ।
ਹਾਂ, ਇਹਦਾ ਬਟਨ ਖਰਾਬ ਹੈ ਬਾਈ।
ਚਾਰ ਕਿਲੋ ਪਾ ਦੇ ਬਈ।
ਕੋਈ ਗੱਲ ਨਹੀਂ, ਜੋ ਜ਼ਰੂਰਤ ਹੈ ਲੈ ਕੇ ਜਾਓ।
ਤਿੰਨ ਕਿਲੋ ਮਾਣੇ ਦਾ, ਸਾਢੇ ਤਿੰਨ ਕਿਲੋ।
ਕੋਈ ਚੱਕਰ।
ਜਿੰਨਾ ਮਰਜ਼ੀ ਲੈ ਕੇ ਜਾ।
ਇਹ ਤਾਂ ਬਾਈ ਵਾਪਸ ਲੈ ਕੇ ਜਾ ਰਹੇ ਨੇ ਬਾਈ ਹੋਰੀ। ਤੇ ਲਓ ਬਾਈ, ਤੇ ਆਓ ਦੇਖੋ ਯਾਰ, ਉਹ ਬੱਚਾ ਕਿੰਨਾ ਸੋਹਣਾ ਗਾ ਨੀਲੀ ਰਾਵੀ ਵਾਲਾ ਗਾ, ਦੇਖੋ। ਆ ਬਾਈ, ਨੀਲੀ ਰਾਵੀ ਵਾਲੀ ਆਪਣੀ ਆ ਬਾਈ?
ਉਹਦੀ ਨਿਰਮਲ ਡਾਕਟਰ ਦੀ।
ਅੱਛਾ, ਨਿਰਮਲ ਡਾਕਟਰ ਦੀ ਹੈ ਜੀ ਬਾਈ ਇਹ। ਦੇਖ ਸਕਦੇ ਹੋ ਤੁਸੀਂ ਬਾਈ, ਬੱਚਾ ਦੇਖੋ ਯਾਰ, ਕਿੰਨਾ ਬੱਚਾ ਸੋਹਣਾ ਹੈਗਾ, ਦੇਖ ਸਕਦੇ ਹੋ ਬਾਈ। ਬਾਕੀ ਤੁਸੀਂ ਲਓ ਜੀ, ਤੇ ਇੱਧਰ ਆ ਕੱਖ ਪੱਠੇ ਪਏ ਨੇਗੇ ਬਾਈ, ਇੱਥੋਂ ਹੀ ਲੈ ਕੇ ਜਾਂਦੇ ਨੇ ਸਾਰੇ ਬਾਈ। ਲਓ ਜੀ, ਇਕੱਠ ਦੇਖੋ ਬਾਈ ਤੁਸੀਂ ਕੰਡੇ ਕੋਲੇ ਕਿੰਨਾ ਗਾ।
ਬਾਈ ਜੀ, ਸਾਊਂਡ ਬੰਦ ਕਰੋ।
ਮਾਨ ਸਾਹਿਬ।
ਅੱਛਾ, ਕਿੰਨੀਆਂ ਮੱਝਾਂ ਰਹਿ ਗਈਆਂ ਬਾਈ ਆਪਣੇ ਕੋਲ?
ਆ ਦੇਖੋ ਬਾਈ, ਇੱਥੇ ਸਾਰਾ ਕੁਝ ਨੋਟ ਹੁੰਦਾ।
ਬਾਈ ਜੀ, ਚਾਰ ਮੱਝਾਂ, ਤਿੰਨ ਮੱਝਾਂ ਰਹਿ ਗਈਆਂ ਜੀ।
ਪਹਿਲਾਂ ਤਾਂ ਬਾਈ ਤਰੀਕ ਲਿਖੀ ਹੋਈ ਆ, ਫਿਰ ਦੁੱਧ ਲਿਖਿਆ ਹੋਇਆ,
ਠੀਕ ਆ, ਐਵੇਂ
ਹਾਂਜੀ।
ਫਿਰ ਮਾਲਕ ਦੇ ਦਸਤਖਤ, ਫਿਰ
ਮਤਲਬ ਜਿਵੇਂ ਜਿਵੇਂ ਚਵਾਈ
ਫਿਰ ਕਮੇਟੀ ਮੈਂਬਰ ਦੇ ਜਿਹੜਾ ਚੁਆਈ ਕਰਵਾ ਰਿਹਾ।
ਕਮੇਟੀ ਮੈਂਬਰ ਦੇ ਦਸਤਖਤ, ਵੀ ਜਿਹੜਾ ਵੀ ਕਮੇਟੀ ਮੈਂਬਰ ਹੁੰਦਾ ਬਾਈ, ਕਿਸੇ ਦੇ
ਉਸੇ ਟਾਈਮ ਤੇ
ਆਹ
ਵੀ ਸਾਈਨ ਉਰੀ ਹੁੰਦੇ ਨੇ
ਹਾਂਜੀ
ਟਾਈਮ ਲਿਖੇ ਹੋਏ ਨੇ ਬਾਈ ਜੀ,
ਅੱਛਾ,
ਨਾਲ ਦੀ ਨਾਲ।
ਉਸੇ
ਟਾਈਮ ਸਾਰੇ
ਆਹ ਕੰਮ ਬਹੁਤ ਵਧੀਆ ਬਾਈ, ਗੰਨੇ ਗ੍ਰਾਮ ਵੀ
ਟਾਈਮ ਦੇ ਮੁਤਾਬਕ ਹੀ ਚਵਾਈ ਕਰਵਾ ਰਹੇ ਹਾਂ।
ਠੀਕ ਹੈ, ਜਿਨ੍ਹਾਂ ਕੋਲੇ ਮੈਨੂੰ ਐਂ ਲੱਗਦਾ ਵੀ ਦੋ ਜਾਂ ਤਿੰਨ ਮੱਝਾਂ ਨੇ ਤੇ
ਉੱਤੇ ਨੋਟ ਹੁੰਦੇ ਨੇ, ਕਿਲੋ ਤਾਂ ਹੋਣੀ ਹੁੰਦੀਆਂ ਨੇ।
ਹਾਂਜੀ।
ਉਹਨਾਂ ਦਾ ਟਾਈਮ
ਉਹਨਾਂ ਨੂੰ
ਤੇ ਤਿੰਨ ਐਂਟਰੀਆਂ ਨੇਗੀਆਂ ਉਰੇ।
ਅੱਗੇ ਵਿੱਚ ਪੰਦਰਾਂ।
ਪੰਦਰਾਂ ਮਿੰਟ ਪਹਿਲਾਂ ਛੇ ਵਜੇ ਲਵਾਤੀ,
ਤੇ ਲਓ ਬਾਈ।
ਬਾਈ ਤੇਈ।
ਉਹ ਤੋਂ ਮਗਰੋਂ ਛੇ ਵੀਹ ਤੇ ਮੱਝ ਦਾ ਬੱਚਾ ਲਵਾਵਾਂ ਦੂਸਰੀ ਦਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਇਹ ਇਹ ਮਤਲਬ ਬਹੁਤ ਸੋਹਣਾ ਕੰਮ ਆ ਤੁਹਾਡਾ।
ਹਾਂਜੀ
ਬਾਕੀ ਇੱਕ ਗੱਲ ਮੈਂ ਹੋਰ ਦੇਖਿਆ, ਬਾਈ ਜੀ ਦੇ ਹੱਥ ਦੇ ਵਿੱਚ ਨਾ ਜਿਹੜੀਆਂ ਪੱਕੀਆਂ ਅ, ਚਵਾਈਆਂ ਹੋਈ ਜਾਂਦੀਆਂ ਤੇ ਨਾਲ ਦੀ ਨਾਲ ਸਾਈਨ ਕਰਾਉਂਦੇ ਆ।
ਹਾਂਜੀ।
ਇਹ ਇਹ ਪਹਿਲੀ ਵਾਰ ਦੇਖਿਆ ਤੇ ਸ਼ਲਾਘਾ ਵਾਲਾ ਕੰਮ ਆ ਤੁਹਾਡਾ ਹਨਾ। ਓਕੇ ਹੈ। ਅ, ਹੁਣ ਤਿੰਨ ਮੱਝਾਂ ਰਹਿ ਗਈਆਂ, ਇਹ ਤੋਂ ਬਾਅਦ ਆਪਾਂ ਉਧਰ ਖੀਰੀਆਂ ਝੋਟੀਆਂ ਦਾ ਮੁਕਾਬਲਾ ਉਧਰ ਚੱਲਾਂਗੇ ਹਨਾ।
ਹਾਂਜੀ, ਉਹ ਤੋਂ ਖੀਰੀਆਂ ਝੋਟੀਆਂ ਦਾ ਮਗਾ। ਹਾਂਜੀ, ਬਿਲਕੁਲ ਜੀ।
ਅ, ਸਾਰੀਆਂ ਮੱਝਾਂ ਵੀ ਤੁਸੀਂ ਨੋਟ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਜੇ ਆਪਾਂ ਗੱਲ ਕਰੀਏ, ਅੱਛਾ, ਜਿਵੇਂ ਇੱਕ ਮੈਂ ਹੋਰ ਦੇਖਿਆ।
ਬਾਈ ਹੋਰੀ ਵੀ ਪਹੁੰਚੇ ਹੋਏ ਆ, ਦੇਖ ਸਕਦੇ ਆ ਆਪਣੇ ਯੂਟਿਊਬਰ ਵੀਰ ਪਹੁੰਚੇ ਹੋਏ ਹੈਗੇ ਇੱਧਰ, ਤੇ ਸਾਰੇ ਆਪਦੀ ਆਪਦੀ ਸੇਵਾ ਜਿਹੜੀ ਉਹ ਨਿਭਾ ਰਹੇ ਹੈਗੇ।
ਮਾੜੇ ਦੋ ਮਿੰਟ ਨਾ ਕੱਢ ਕੇ ਟਾਈਮ ਲੱਗ।